ਇਸ ਵਿੱਚ ਕੋਈ ਸ਼ੱਕ ਨਹੀਂ ਜੇ ਇਹ ਕਹਿ ਲਿਆ ਜਾਵੇ ਕਿ ਅੱਜ ਦਾ ਜ਼ਮਾਨਾ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਬੱਚੇ ਬੱਚੇ ਤੋਂ ਲੈ ਕੇ ਵੱਡਿਆਂ ਤੱਕ ਅੱਜ ਲੋਕ ਸੋਸ਼ਲ ਮੀਡੀਆ ਦੀ ਵਰਤੋਂ ਕਰਦੇ ਨੇ। ਜਿੱਥੇ ਸੋਸ਼ਲ ਮੀਡੀਆ ਲਾਭਦਾਇਕ ਮੰਨਿਆ ਜਾਂਦਾ ਹੈ, ਉੱਥੇ ਹੀ ਹਾਨੀਕਾਰਕ ਵੀ ਸਾਬਿਤ ਹੁੰਦਾ ਹੈ। ਰੋਜ਼ਾਨਾ ਦੀ ਤਰ੍ਹਾਂ ਸੋਸ਼ਲ ਮੀਡੀਆ ਤੇ ਕਈ ਵੀਡੀਓ ਅਜਿਹੀਆਂ ਹੁੰਦੀਆਂ ਨੇ ਜਿਹੜੀਆਂ ਖੂਬ ਵਾਇਰਲ ਹੋ ਜਾਂਦੀਆਂ ਨੇ ਤੇ ਵਾਇਰਲ ਹੋਣ ਤੋਂ ਬਾਅਦ ਉਹ ਚਰਚਾ ਦਾ ਵਿਸ਼ਾ ਬਣ ਜਾਂਦੀਆਂ ਨੇ। ਇੱਕ ਅਜਿਹੀ ਹੀ ਵੀਡੀਓ ਕੱਲ ਦੀ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਉਸ ਵੀਡੀਓ ਦੇ ਵਿੱਚ ਇੱਕ ਅਧਖੜ ਉਮਰ ਦੀ ਔਰਤ ਹੈ ਜੋ ਰੀਲਾਂ ਬਣਾ ਰਹੀ ਹੈ। ਰੀਲਾਂ ਬਣਾਉਣਾ ਕੋਈ ਗਲਤ ਗੱਲ ਨਹੀਂ, ਪਰ ਘਰ ਦੇ ਅੰਦਰ ਰਹਿ ਕੇ ਜੇ ਰੀਲਾਂ ਬਣਾਈਆਂ ਜਾਣ ਤਾਂ ਸਹੀ ਹੈ, ਪਰ ਜੇਕਰ ਇਹੀ ਕੰਮ ਸੜਕ ਦੇ ਵਿਚਾਲੇ ਕੀਤਾ ਜਾਵੇ ਤਾਂ ਚਿੰਤਾ ਦਾ ਵਿਸ਼ਾ ਹੈ। ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀ ਇਹ ਅਧਖੜ ਉਮਰ ਦੀ ਔਰਤ ਰੀਲਾਂ ਬਣਾ ਰਹੀ ਹੈ। ਨਵਾਂ ਸ਼ਹਿਰ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਸੜਕ ਦੇ ਵਿਚਾਲੇ ਇੱਕ ਕੁਰਸੀ ਰੱਖੀ ਹੋਈ ਹੈ। ਕੁਰਸੀ ਦੇ ਉੱਪਰ ਇੱਕ ਛੋਟਾ ਜਿਹਾ ਸਟੂਲ ਰੱਖਿਆ ਹੋਇਆ ਹੈ ਤੇ ਉਸ ਦੇ ਅੱਗੇ ਆਪਣਾ ਫੋਨ ਰੱਖਿਆ ਹੋਇਆ ਹੈ। ਉਸ ਫੋਨ ਤੇ ਇਹ ਵੀਡੀਓ ਸੜਕ ਦੇ ਵਿਚਾਲੇ ਰੀਲ ਬਣਾ ਰਹੀ ਹੈ। ਆਸ-ਪਾਸ ਦੇ ਲੋਕਾਂ ਦਾ ਇਸ ਔਰਤ ਤੇ ਕੋਈ ਵੀ ਅਸਰ ਨਹੀਂ ਹੋ ਰਿਹਾ। ਲੋਕ ਇਸ ਦੀ ਵੀਡੀਓ ਵੀ ਬਣਾ ਰਹੇ ਨੇ ਤੇ ਹੱਸ ਵੀ ਰਹੇ ਨੇ ਤੇ ਦੂਜੇ ਪਾਸੇ ਇਸ ਮਹਿਲਾ ਨੂੰ ਕੋਈ ਹੋਸ਼ ਹਵਾਸ ਨਹੀਂ ਹੈ। ਇਹ ਰੀਲਾਂ ਬਣਾਉਣ ਦੇ ਵਿੱਚ ਮਸਤ ਦਿਖਾਈ ਦੇ ਰਹੀ ਹੈ। ਜਿਵੇਂ ਹੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋਈ ਤਾਂ ਲੋਕਾਂ ਦੇ ਵੱਲੋਂ ਤਰ੍ਹਾਂ ਤਰ੍ਹਾਂ ਦੀ ਕਮੈਂਟਬਾਜ਼ੀ ਕੀਤੀ ਜਾ ਰਹੀ ਹੈ। ਕੋਈ ਇਸ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਦੱਸ ਰਿਹਾ ਹੈ ਤੇ ਕੋਈ ਮਜ਼ਾਕ ਉਡਾ ਰਿਹਾ ਹੈ। ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਸੜਕ ਦੇ ਵਿਚਾਲੇ ਇਹ ਮਹਿਲਾ ਖੜੀ ਹੈ, ਸਾਈਡ ਤੋਂ ਇੱਕ ਬੱਸ ਲੰਘ ਰਹੀ ਹੈ। ਬੱਸ ਹਾਲਾਂਕਿ ਪਹਿਲਾਂ ਤੇਜ਼ ਹੁੰਦੀ ਹੈ ਤਾਂ ਇਸ ਨੂੰ ਵੇਖ ਕੇ ਬੱਸ ਦੇ ਡਰਾਈਵਰ ਦੇ ਵੱਲੋਂ ਬੱਸ ਨੂੰ ਸਲੋ ਕਰ ਲਿਆ ਜਾਂਦਾ ਹੈ। ਜੇਕਰ ਕੋਈ ਹੋਰ ਵਾਹਨ ਹੁੰਦਾ ਜਾਂ ਤੇਜ਼ੀ ਦੇ ਨਾਲ ਆ ਰਿਹਾ ਹੁੰਦਾ ਤਾਂ ਕੋਈ ਵੱਡਾ ਹਾਦਸਾ ਵਾਪਰ ਜਾਣਾ ਸੀ, ਪਰ ਬਚਾਅ ਹੋ ਗਿਆ। ਪਰ ਇਸ ਮਹਿਲਾ ਨੂੰ ਕੋਈ ਵੀ ਡਰ ਭੌ ਨਹੀਂ ਹੈ। ਇਹ ਰੀਲਾਂ ਬਣਾਉਣ ਦੇ ਵਿੱਚ ਮਸਤ ਦਿਖਾਈ ਦੇ ਰਹੀ ਹੈ, ਨੱਚ ਟੱਪ ਕੇ ਰੀਲਾਂ ਬਣਾ ਰਹੀ ਹੈ ਤੇ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ।